ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿੱਦਾਂ, ਠੀਕ ਠਾਕ ਜੀ? ਅੱਜ ਦਾ ਬਲੌਗ ਵੀ ਬਹੁਤ ਸਪੈਸ਼ਲ ਹੈ ਜੀ। ਕਹਿਣਾ ਤੁਸੀਂ ਕਹਿਣਾ ਜੀ ਸਾਰੇ ਬਲੌਗ ਸਪੈਸ਼ਲ ਹੀ ਹੁੰਦੇ ਆ। ਅੱਜ ਦਾ ਬਲੌਗ ਸਪੈਸ਼ਲ ਇਸ ਕਰਕੇ ਆ ਦੇਖੋ ਕੀ ਬਣਦਾ ਪਿਆ ਜੀ। ਪਿੰਨੀਆਂ ਖਾ ਲਓ ਪਿੰਨੀਆਂ।
ਇੰਨੀ ਗਰਮੀ ਚ ਪਿੰਨੀਆਂ ਖਾ ਲਓ।
ਬਰਫ਼ ਸਿੱਟਣੀ ਆਪਾਂ ਠਹਿਰ ਕੇ।
Depu ਲੱਗਾ ਪਿੰਨੀਆਂ ਪਿੰਨੀਆਂ ਬਣਾਉਣ।
ਨਹੀਂ ਗਰਮੀ ਚ ਪਿੰਨੀਆਂ।
ਬਰਫ਼ ਸਿੱਟਣੀ ਬਾਅਦ ਚ ਆਪਾਂ ਇੱਥੇ।
ਹਾਂਜੀ,
ਇਹ ਪਿੰਨੀਆਂ ਤੁਹਾਨੂੰ ਪਤਾ ਹੀ ਆ, ਇਹਨਾਂ ਨੂੰ ਪਤਾ ਹੈ ਕਿ Depu ਕੇ ਘਰ ਬਣ ਰਹੀਆਂ, ਕਿਉਂ ਬਣ ਰਹੀਆਂ।
ਕਿਉਂ ਮਾਰ
ਕਿਉਂ ਬਣਦੀਆਂ, ਕਿਉਂ ਬਣਾਉਂਦੇ ਹੁੰਦੇ ਯਾਰ, ਮੈਨੂੰ ਨਹੀਂ ਪਤਾ ਇਹਦੇ ਬਾਰੇ ਕੁਝ।
Depu ਦੱਸੂਗਾ, ਇਹਨੂੰ ਪਤਾ ਹੋਊਗਾ।
Depu ਕਿਉਂ ਬਣਾਉਂਦੇ ਪਿੰਨੀਆਂ ਬਈ?
ਮੇਰੇ ਤੋਂ ਸਿਆਣੇ ਤਾਂ ਤੁਸੀਂ ਆ।
ਨਹੀਂ, ਮੈਨੂੰ ਸੱਚੀ ਨਹੀਂ ਪਤਾ ਯਾਰ, ਕਾਹਦੇ ਬਣਾਉਂਦੇ ਪਿੰਨੀਆਂ ਬਈ?
ਪਰੇ ਹਸਤਾ ਪਰੇ।
ਪਰ ਪਰ
ਹਾਂ, ਇਹ ਵੀ ਗੱਲ ਸਹੀ ਹੈ ਜਿਹੜੀ ਗੱਲ ਜਾਣੀ।
ਜੇ ਜ਼ਿਆਦਾ ਜਾਣਕਾਰੀ ਲੈਣੀ ਇੱਧਰੋਂ ਲਓ।
ਐ ਤੋਂ ਲੈ ਲਓ, ਮੋਨੂ ਨੂੰ ਪਤਾ ਸਾਰਾ।
ਲੈ ਵੀ
ਮੋਨੂ ਸਾਡੇ ਸਿਆਣਾ ਬੰਦਾ ਹੈ। ਮੋਹਨ ਦੱਸ ਵੀ ਕਾਹਤੇ ਬਣਦੀਆਂ ਪਿੰਨੀਆਂ ਬਈ?
ਸਵਾਦ ਲੱਗਦੀ ਆ ਵਾ। ਉਹ ਪਤਾ ਕਿੱਦਾਂ ਖੁਸ਼ੀ ਹੋਣ ਦੇ ਨਾਲ ਥੋੜ੍ਹੇ ਜਿਹੇ ਚਲੋ ਬੰਦਾ ਪੈਸੇ ਪੂਸੇ ਖਰਚਦਾ ਹੈ ਖੁੱਲੇ, ਹਰ ਇੱਕ ਵਾਰੀ ਖਰਚਣੇ ਹੁੰਦੇ ਆ, ਮਹੀਨਾ ਕੁ ਲੰਘ ਜਾਂਦਾ, ਦੋ ਮਹੀਨੇ ਲੰਘ ਜਾਂਦੇ ਆ।
ਸਿਹਤ ਵਾਸਤੇ ਵਧੀਆ ਹੁੰਦੀਆਂ। ਆਹ
ਆ ਪਿੰਨੀਆਂ ਕਿਹੜਾ ਰੀਜ਼ਨ ਹੋਇਆ।
ਅੱਛਾ, ਖੁਸ਼ੀ ਆਈ ਹੈ ਤਾਂ ਇਹਦਾ ਮਤਲਬ ਹੈ ਪੈਸੇ ਖਰਚੀ ਚਲੋ।
ਇਹਨੂੰ ਸਕ੍ਰਿਪਟ ਲਿਖ ਕੇ ਦਿਆ ਕਰੋ। ਮੈਂ ਕੀ ਬੋਲਣਾ ਕੀ।
ਹਾਂ, ਕੀ ਬੋਲਣਾ।
ਇਹ ਆਪਣੇ ਕੋਲੇ ਬੋਲਦਾ ਰਹਿੰਦਾ ਹੈ।
ਇਹ ਸਾਰਿਆਂ ਨੂੰ ਪਤਾ ਜੀ Baby ਆਇਆ ਆ, Baby ਤੋਂ ਬਾਅਦ ਇਹ ਜਿਹੜਾ ਕੰਮ ਹੈ ਇਹ ਜ਼ਰੂਰੀ ਆ।
ਇਹ ਹੁੰਦਾ ਹੀ ਆ ਜੀ।
ਇਹ ਬੱਚੇ ਦੀ ਮੰਮੀ ਲਈ ਆ, ਨਾਲ ਜਿਹੜੇ ਬਣਾ ਰਹੇ ਜਿੰਨਾ ਜ਼ੋਰ ਸਾਡਾ ਲੱਗਦਾ ਸਾਡੇ ਲਈ ਵੀ ਸਾਰਿਆਂ ਲਈ ਆ। ਇਹ ਸਾਰਿਆਂ ਨੂੰ ਪਤਾ ਹੀ ਹੈ ਇੰਡੀਆ ਵਿੱਚ ਕਿ ਪਿੰਨੀਆਂ ਕਿਉਂ ਬਣ ਰਹੀਆਂ।
ਵੈਸੇ ਆਪਣੇ ਬਣਾਉਂਦੇ ਆ ਨਾ, ਤਕਰੀਬਨ ਸਾਰੇ ਬਣਾਉਂਦੇ ਆ।
ਸਾਰੇ ਬਣਾ
ਮੈਂ ਫਿਲੀਪੀਨ 'ਚ ਨਹੀਂ ਕੋਈ ਪਿੰਨੀਆਂ ਬਣਾਉਂਦਾ।
ਹਾਂ, ਇਹ ਸੂਰ ਖਾ ਲੈਂਦੇ ਆ।
ਇਹਨਾਂ ਲਈ ਹੋਰ ਥੋੜਾ ਕੁਛ ਆ।
ਨਹੀਂ, ਇੱਥੇ ਹੋਰ ਵੀ ਬਹੁਤ ਐਨਰਜੀ, ਬਲਕਿ ਬਾਡੀ ਸਹੀ ਕਰਨੀ ਆ, ਹੋਰ ਵੀ ਕਾਫੀ ਕੁਝ ਖਾਂਦੀਆਂ ਆ।
ਇਹ ਸਲੰਗ ਲੋ ਕਰਦੇ ਆ ਸਲੰਗ।
ਸੂਪ, ਤਰ੍ਹਾਂ ਤਰ੍ਹਾਂ ਦੇ ਸੂਪ ਪੀ ਲੈਂਦੇ ਆ, ਫਿਸ਼ ਖਾ ਲੈਂਦੇ ਆ, ਇੰਨੇ ਇੱਥੇ ਹੋਰ ਖਾ।
ਪਰ ਸਾਡੀ ਟ੍ਰੈਡੀਸ਼ਨਲ ਹੈਗੀ ਆ ਇਹ ਦੇਸੀ
ਹਾਂ,
ਵੈਜੀਟੇਰੀਅਨ।
ਟਾਈਮ ਬਹੁਤ ਲੱਗਾ ਸੀ, ਚਾਰ ਘੰਟੇ ਹੋ ਗਏ ਹੋਣੇ ਲੱਗਿਆ ਨੂੰ।
ਵੈਜੀਟੇਰੀਅਨ।
ਉਹੀ ਤਾਂ ਦੱਸਦੇ ਵੀ ਢਾਈ ਵਜੇ
ਕਿੰਨੇ ਕਿੰਨੇ ਵਜੇ ਲੱਗੇ ਸੀਗੇ?
ਗਿਆਰਾਂ ਗਿਆਰਾਂ ਸਾਢੇ ਗਿਆਰਾਂ ਵਜੇ ਸ਼ੁਰੂ ਹੋਏ ਹੁਣ।
ਗਿਆਰਾਂ ਵਜੇ। ਹੁਣ ਤਿੰਨ ਵੱਜ ਗਏ ਆ, ਹਜੇ ਘੰਟਾ ਲੱਗ ਜਾਣਾ।
ਬਹੁਤ ਟਾਈਮ ਲੱਗ ਗਿਆ। ਚਲੋ ਵਧੀਆ ਹੋ ਗਿਆ ਕੰਮ ਵੀ। ਪਿੰਨੀਆਂ ਵੀ ਬਹੁਤ ਬਣਾ ਲਈਆਂ ਯਾਰ ਤੁਸੀਂ।
ਲੈ,
ਹੋਰ ਬਣਾ ਲਈ।
ਅਜੇ ਤਾਂ ਇੰਨੀਆਂ ਪਈਆਂ।
ਇਹ ਰੋਜ਼ ਦੀ ਨਹੀਂ, ਰੋਜ਼ ਦੀ ਕਿੰਨੇ ਤਿੰਨ ਟਾਈਮ ਖਾਣੀ ਹੁੰਦੀ ਹੈ?
ਨਹੀਂ ਨਹੀਂ, ਇਹ ਕਿਹੜਾ ਡਾਕਟਰ ਲਿਖ ਕੇ ਦੇਣੀ ਵੀ ਦਵਾਈ ਆ।
ਇਹ ਦਵਾਈ, ਇਹ ਮੈਡੀਸਨ ਹੈ। ਇੱਕ ਖਾ ਲਓ, ਦੋ ਖਾ ਲਓ। Depu ਨੇ ਸਾਨੂੰ ਪਤਾ ਨਹੀਂ ਕਿੰਨੀਆਂ ਖਾਣੀਆਂ।
ਨਹੀਂ ਨਹੀਂ ਨਹੀਂ, ਮੈਂ ਨਹੀਂ ਹੁਣ ਨਹੀਂ, ਉਹ ਜਿਹਾ ਪਹਿਲਾਂ ਵਰਗਾ ਟਾਈਮ ਨਹੀਂ ਰਿਹਾ
ਨਹੀਂ
ਹਾਂ,
ਰਿਹਾ ਹੁਣ ਸਿਹਤ ਹੈ ਨਹੀਂ ਹੁਣ।
ਹੁਣ ਨਹੀਂ ਖਾ ਹੁੰਦੀਆਂ, ਹੁਣ ਖਾਣ ਨਹੀਂ ਖਾ ਹੁੰਦੀਆਂ।
ਹੁਣ ਭੱਜਦੀ ਆ ਲਈ।
ਹੁਣ
ਪਹਿਲਾਂ ਪੁਰਾਣੇ ਆਪਣੇ ਜਿਹੜੇ ਬਜ਼ੁਰਗ ਸੀਗੇ, ਉਹ ਕਿੱਦਾਂ ਖਾ ਲੈਂਦੇ ਯਾਰ, ਕਿੰਨੇ ਖਾ ਲੈਂਦੇ, ਸ਼ੱਕਰ ਖਾ ਲੈਂਦੇ ਹੁੰਦੇ ਸੀਗੇ ਘੇ ਪਾ ਕੇ।
ਹੁਣ ਖਾ ਕੇ ਸਾਲਾ ਬੀਪੀ ਵੱਧ ਜਾਂਦਾ।
ਨਹੀਂ, ਮੋਨੂ
ਸੁਰਜਣ ਆਪਣਾ ਇੱਦਾਂ ਹੀ ਸੀ, ਸੁਰਜਣ ਦੱਸਦਾ ਹੁੰਦਾ ਸੀ।
ਮੋਨੂ ਪ੍ਰੈਕਟਿਸ ਕਰਦਾ। ਮੋਨੂ ਕਹਿੰਦਾ ਵੀ ਹੁਣ ਮੈਨੂੰ ਇਹ ਨਾ ਐਕਸਪੀਰੀਅੰਸ ਹੋ ਗਿਆ।
ਹਾਂ,
ਸਾਡੇ ਤਾਂ ਦੋ ਚਮਚੇ ਦੇਸੀ ਘੇ ਦੇ ਖਾ ਲਓ, ਚਲੋ ਜੀ ਕੰਮ ਹੋ ਜਾਂਦਾ ਪੇਟ ਦਾ।
ਉਹ ਮੈਂ ਚੱਲ ਮੋਨੂ ਦਾ ਨਾਮ ਆਉਂਦਾ ਕਿੱਦਾਂ ਹੱਸਦੀ।
ਬਸ ਹੱਸੀ ਆ ਤੂੰ, ਹੋਰ ਨੀ ਕੋਈ ਹੱਸੀ ਆ।
ਹਾਂ।
ਆਹ ਸਾਡੀ ਕੁੜੀ ਨੂੰ ਬਹੁਤ ਗਰਮੀ ਲੱਗਦੀ ਆ।
ਮੈਂ ਕੀਤਾ ਕੁਛ ਨਹੀਂ ਪਰ।
ਉਹਨੇ ਤਾਂ ਪੱਖਾ ਬੰਦ ਕਰਦਾ।
ਹੁਣ ਵੀਡੀਓ ਬਣਾਉਣੀ ਸੀ ਤਾਂ ਪੱਖਾ ਬੰਦ ਕਰਤਾ। ਮੈਂ ਕਿਹਾ ਦਸ ਪੰਜ ਪੰਜ ਮਿੰਟ ਦੀ ਬਣਾ ਲਈਏ, ਪਿੰਨੀਆਂ ਬਣਦੀਆਂ, ਚਲੋ ਵੀਡੀਓ ਤਾਂ ਬਣਦੀ ਆ।
ਜੀ ਸਾਡਾ ਪੱਖਾ ਚਲਾ ਦਿਓ ਭਾਈ, ਗਰਮੀ ਬਹੁਤ ਆ।
ਹਾਂਜੀ ਹਾਂਜੀ।
ਬਸ ਬਸ,
ਮੈਂ ਇਹ ਏਸੀ ਲਵਾਉਣਾ ਹੁਣ ਆਪਾਂ ਇੱਥੇ।
ਇੱਥੇ ਇੱਥੇ ਬਾਹਰ ਉਹ ਸਹੀ ਹੈ ਯਾਰ, ਲੋਹਾ ਲਾ ਮੈਂ ਤਾਂ ਕਹਿੰਦਾ
ਹਾਂ, ਲਵਾ ਲੈਣਾ, ਲਵਾ ਲੈਣਾ।
ਫਿਰ Depu ਨੇ ਪਿੰਨੀ ਚਲਾ ਕੇ ਅਸੀਂ ਪਿੰਨੀ ਖਾਇਆ ਕਰਨੀ।
ਹਾਂ,
ਪਿੰਨੀ ਚਲਾ ਕੇ ਹੋਰ ਕੀ, ਫਿਰ ਹੀ ਫਾਇਦਾ ਹੈ।
ਬਣ ਗਈ ਜੀ।
ਬਣ ਗਈ, ਬਣ ਗਈ ਜੀ।
ਇੱਦਾਂ ਬਣਦੀਆਂ ਪਿੰਨੀਆਂ
ਬਣ ਗਈਆਂ ਜੀ, ਬਣ ਗਈਆਂ।
ਬਸ।
ਬਸ ਏਦਾਂ ਕਰਕੇ ਤੇ ਝੂਟਾ ਜਿਹਾ ਦੇ ਦਿਓ ਪਿੰਨੀ ਨੂੰ। ਚਲੋ ਜੀ।
ਹੋਰ ਕੋਈ ਨਵੀਂ ਤਾਜੀ ਗੱਲਬਾਤ ਬਈ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਉਹ ਮੈਂ ਇਹਨਾਂ ਲਈ ਜੂਸ ਬਣਾ ਕੇ ਲੈ ਕੇ ਆਇਆ, ਦੇਖੋ ਆ ਦੇਖੋ ਆ ਦੇਖੋ,
ਪਿੰਨੀਆਂ ਤੋਂ ਇਹਨਾਂ ਦਾ
ਇਹ ਹੈ ਚਾਹ ਪੀਣ ਲੱਗੇ।
ਆ ਮੈਂ ਜੂਸ ਬਣਾ ਕੇ ਆਇਆ, ਆਮ ਪੰਨਾ ਬਣਾ ਕੇ ਲੈ ਕੇ ਆਇਆ, ਤੇ ਇਹ ਚਾਹ ਲੱਗੇ ਉਹ ਪੀਣ ਦੀ ਗਰਮੀ ਦੇ ਵਿੱਚ ਹੈ, ਦੱਸ।
ਉਹ ਮੂੰਹ ਖਾਏ ਕਹਿ ਕੇ ਤੁਹਾਡੇ ਪਹਿਲਾਂ ਕੀ ਕਹੇ, ਲੋਹੇ ਲੋਹਾ
ਹਾਂ,
ਲੋਹੇ ਨੂੰ ਲੋਹਾ ਕੱਢਦਾ।
ਲੋਹੇ ਲੋਹਾ।
ਲੋਹੇ ਨੂੰ ਲੋਹੇ ਨੂੰ ਆਹ ਕੱਟਦਾ,
ਹਾਂ,
ਗਰਮੀ ਨੂੰ ਗਰਮੀ ਕੱਟ ਨਹੀਂ, ਉਦਾਂ ਤਾਂ ਨਹੀਂ ਪੀਦੀ, ਉਹ ਤਾਂ ਅੱਜ ਥੋੜਾ।
ਗਰਮੀ ਨੂੰ ਗਰਮੀ ਕੱਟਦੀ ਹੈ।
ਅੱਜ ਬਹੁਤ ਟਾਈਮ ਬਾਅਦ ਪੀਤੀ, ਪਰਸੋਂ ਪੀਤੀ ਸੀ ਅੱਜ।
ਪਰਸੋਂ ਆ ਵਾਪਸ, ਪਰਸੋਂ ਤੋਂ ਪੀਤੀ ਸੀ।
ਚਲੋ ਫੇਰ ਕੀ ਹੋਇਆ, ਪੀ ਲਈ। ਹੁਣ ਇਕੱਠੇ ਹੋਏ ਕਰਕੇ ਪੀ ਲਈ, ਇਕੱਲੇ ਇਕੱਲੇ ਜਿਹੜੇ ਘਰ ਚ ਬਣਾਉਂਦੇ ਨੀ।
ਹਾਂ,
ਉਹ ਜੇ ਇਕੱਲੇ ਕਰੋ ਫੇਰ ਨਹੀਂ ਇਹ ਪੀਂਦੇ, ਇਕੱਠੇ ਹੋ ਗਏ ਇਹ ਕੰਮ ਕਰਦੇ ਆ
ਚਾਹ ਵਾਲਾ।
ਚਾਹ ਵਾਲਾ।
ਉਹ ਹੀ ਮਸ਼ਹੂਰ ਕਰ ਛੱਡਦੇ ਆ।
ਗਰਮੀ ਬਹੁਤ ਆ ਇੱਥੇ ਤੇ ਪੱਖਾ ਮੈਂ ਕਰਾਤਾ ਬੰਦ ਕਿਉਂਕਿ ਪੱਖੇ ਦੀ ਆਵਾਜ਼ ਬਹੁਤ ਆਉਂਦੀ ਸੀ, ਮੈਨੂੰ ਵੀ ਬਹੁਤ ਗਰਮੀ ਆ ਗਈ। ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ? ਚਲੋ ਠੀਕ ਹੈ ਜੀ, ਅੱਗੇ ਮਿਲਦੇ ਹਾਂ ਜੀ ਅਗਲੇ ਬਲੌਗ 'ਚ। Thank you ਜੀ।